jeh kul sadh baisno hoi Baran abaran rank nahi isar bimal baas janiae jag soi। Rahaao। Brahman baes sood ar khatri dom chandar malesh man soi। Hoi puneet Bhagwant bhajan te aap tar tare kul doi। Dhan so gaon dhan so thaon dhan puneet kutamb sabh loi। Jin piya sar ras taje aan ras ਹੋਏ ਰਸ ਮਗਨ ਡਾਰੇ ਬਿਖ ਖੋਏ। ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ। ਜੈਸੇ ਪ੍ਰੈਨ ਪਾਤ ਰਹੇ ਜਲ ਸਮੀਪ ਪਨ ਰਵਿਦਾਸ ਜਨਮੇ ਜਗ ਹੋਏ।
ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜਿਸ ਕੁਲ ਵਿੱਚ ਪ੍ਰਭੂ ਦੇ ਸਿਮਰਨ ਕਰਨ ਵਾਲੇ ਸੰਤਾਂ ਮਹਾਪੁਰਸ਼ਾਂ ਦਾ ਆਗਮਨ ਹੁੰਦਾ ਹੈ, ਉਹ ਪਰਿਵਾਰ, ਉਹ ਕੁਲ ਧੰਨਤਾ ਯੋਗ ਹੈ। ਔਰ ਉਸ ਸੰਤ ਮਹਾਪੁਰਸ਼ ਦੀ ਪਰਮਾਤਮਾ ਦੇ ਨਾਮ ਰੂਪੀ ਸੁਗੰਧੀ ਸਾਰੇ ਸੰਸਾਰ ਵਿੱਚ ਫੈਲ ਜਾਂਦੀ ਹੈ। ਔਰ ਪ੍ਰਭੂ ਦੇ ਸਿਮਰਨ ਕਰਨ ਵਾਲੇ ਦੀ ਬਰਾਬਰੀ ਸ਼੍ਰੋਮਣੀ ਵਿਦਵਾਨ, ਮਹਾਨ ਸੂਰਬੀਰ ਸੂਰਮਾ, ਛਤਰਪਤ ਰਾਜਾ ਅਤੇ ਹੋਰ ਵੀ ਕੋਈ ਜਿੱਡਾ ਮਰਜ਼ੀ ਵੱਡਾ ਹੋਵੇ, ਬਰਾਬਰੀ ਨਹੀਂ ਕਰ ਸਕਦਾ। ਪ੍ਰਭੂ ਦੇ ਸਿਮਰਨ ਕਰਨ ਵਾਲੇ ਸੰਤ ਮਹਾਂਪੁਰਸ਼ ਪ੍ਰਭੂ ਦਾ ਹੀ ਰੂਪ ਹੋ ਜਾਂਦੇ ਹਨ।
jeh kul sadh baisno hoi Baran abaran rank nahi isar bimal baas janiae jag soe। Rahaao।
jeh kul sadh baisno hoi, ਜਿਸ ਕੁਲ ਵਿੱਚ ਪ੍ਰਭੂ ਦੇ ਸਿਮਰਨ ਕਰਨ ਵਾਲੇ ਸੰਤਾਂ ਦਾ ਆਗਮਨ ਹੁੰਦਾ ਹੈ, ਉਹ ਕੁਲ ਮਹਾਨ ਹੈ। ਕਬੀਰ ਸੋਈ ਕੁਲ ਭਲੀ ਜਾ ਕੁਲ ਹਰ ਕੋ ਦਾਸ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਜਿਸ ਕੁਲ ਵਿੱਚ ਹਰ ਦੇ ਸਿਮਰਨ ਕਰਨ ਵਾਲੇ ਸੰਤਾਂ ਮਹਾਂਪੁਰਸ਼ਾਂ ਦਾ ਆਗਮਨ ਹੁੰਦਾ ਹੈ, ਉਹ ਕੁਲ ਮਹਾਨ ਹੈ। Baran abaran rank nahi isar bimal baas janiae jag soe। ਚਾਹੇ ਸੰਤ ਮਹਾਂਪੁਰਸ਼ ਵਰਨਾਂ ਵਿੱਚੋਂ ਹੋਣ, ਬ੍ਰਹਮ ਖੱਤਰੀ ਵੈਸ਼ ਸ਼ੂਦਰ ਹੋਣ, ਚਾਹੇ ਵਰਨਾਂ ਤੋਂ ਬਾਹਰ ਹੋਣ, ਰੰਕ ਕੰਗਾਲ ਹੋਣ ਔਰ ਈਸ਼ਵਰ ਧਨਾਢ ਹੋਣ, ਰਾਜਾ ਹੋਣ ਔਰ ਕੋਈ ਹੋਵੇ, ਉਹਨਾਂ ਦੀ ਪਰਮਾਤਮਾ ਰੂਪੀ ਵਾਸਨਾ ਸਾਰੇ ਸੰਸਾਰ ਵਿੱਚ ਫੈਲ ਜਾਂਦੀ ਹੈ।
ਬ੍ਰਾਹਮਣ ਬੈਸ ਸੂਦ ਅਰ ਖੱਤਰੀ ਡੋਮ ਚੰਡਾਰ ਮਲੇਸ਼ ਮਨ ਸੋਏ। ਹੋਏ ਪਨੀਤ ਭਗਵੰਤ ਭਜਨ ਤੇ ਆਪ ਤਾਰ ਤਾਰੇ ਕੁਲ ਦੋਏ।
ਬ੍ਰਾਹਮਣ ਬੈਸ਼ ਸ਼ੂਦ ਅਰ ਖੱਤਰੀ ਡੋਮ ਚੰਡਾਲ ਮਲੇਸ ਮਨ ਸੋਏ। ਚਾਹੇ ਕੋਈ ਜੀਵ ਬ੍ਰਾਹਮਣ ਹੋਵੇ, ਵੈਸ਼ ਹੋਵੇ, ਸ਼ੂਦਰ ਹੋਵੇ, ਖੱਤਰੀ ਹੋਵੇ, ਡੋਮ ਚੰਡਾਲ ਮਲੇਸ਼ ਮਨ ਵਾਲਾ ਵੀ ਕਿਉਂ ਨਾ ਹੋਵੇ, ਪਰ ਜਦੋਂ ਪ੍ਰਭੂ ਦਾ ਸਿਮਰਨ ਕਰਦਾ ਹੈ, ਪ੍ਰਭੂ ਦਾ ਹੀ ਰੂਪ ਹੋ ਜਾਂਦਾ ਹੈ। ਹੋਏ ਪੁਨੀਤ ਭਗਵੰਤ ਭਜਨ ਤੇ ਆਪ ਤਾਰ ਤਾਰੇ ਕੁਲ ਦੋਏ। ਸੰਤ ਮਹਾਪੁਰਸ਼ ਪ੍ਰਭੂ ਦਾ ਸਿਮਰਨ ਕਰਕੇ ਆਪ ਤਾਂ ਪੁਨੀਤ ਹੋ ਜਾਂਦੇ ਹਨ ਔਰ ਆਪਣੀਆਂ ਦੋਨੇ ਕੁਲਾਂ, ਇੱਕੀ ਕੁਲਾਂ ਨਾਨਕਿਆਂ ਦੀਆਂ, ਇੱਕੀ ਕੁਲਾਂ ਦਾਦਕਿਆਂ ਦੀਆਂ ਤਾਰ ਦਿੰਦੇ ਹਨ ਔਰ ਉਹਨਾਂ ਦੀ ਸ਼ਰਨ ਗ੍ਰਹਿਣ ਕਰਕੇ ਅਣਗਿਣਤ ਜੀਵ ਇਸ ਸੰਸਾਰ ਦੇ ਭਵ ਸਾਗਰ ਤੋਂ ਪਾਰ ਹੁੰਦੇ ਹਨ।
ਧਨ ਸੋ ਗਾਉ ਧਨ ਸੋ ਠਾਉ ਧਨ ਪੁਨੀਤ ਕੁਟੰਬ ਸਭ ਲੋਏ।
ਜਿਨ ਪੀਆ ਸਾਰ ਰਸ ਤਜੇ ਆਨ ਰਸ, ਹੋਏ ਰਸ ਮਗਨ ਡਾਰੇ ਬਿਖ ਖੋਏ।
ਧੰਨ ਸੋ ਗਾਓ ਧੰਨ ਸੋ ਠਾਓ ਧੰਨ ਪੁਨੀਤ ਕੁਟੰਬ ਸਭ ਲੋਏ। ਧੰਨ ਤਾ ਜੋਗੀਓ ਨਗਰ ਹੈ, ਪਿੰਡ ਹੈ, ਜਿੱਥੇ ਸੰਤਾਂ ਮਹਾਂਪੁਰਸ਼ਾਂ ਦਾ ਆਗਮਨ ਹੁੰਦਾ ਹੈ, ਜਿੱਥੇ ਉਹਨਾਂ ਦੇ ਚਰਨ ਪੈਂਦੇ ਹਨ। ਧੰਨ ਹੀ ਉਹ ਸਥਾਨ ਹੈ, ਧੰਨ ਹੀ ਉਹ ਪੁਨੀਤ ਕੁਟੰਬ ਪਰਿਵਾਰ ਹੈ, ਜਿੱਥੇ ਸੰਤਾਂ ਮਹਾਂਪੁਰਸ਼ਾਂ ਦਾ ਆਗਮਨ ਹੁੰਦਾ ਹੈ। ਜਿਨ ਪੀਆ ਸਾਰ ਰਸ ਤਜੇ ਆਨ ਰਸ, ਹੋਏ ਰਸ ਮਗਨ ਡਾਰੇ ਬਿਖੋਏ। ਜਿਹੜੇ ਸੰਤ ਮਹਾਂਪੁਰਸ਼ ਪਰਮਾਤਮਾ ਦੇ ਨਾਮ ਦਾ ਸ੍ਰੇਸ਼ਟ ਰਸ ਪੀਂਦੇ ਹਨ, ਉਹ ਸੰਸਾਰ ਦੇ ਹੋਰ ਵਿਕਾਰਾਂ ਰੂਪੀ ਰਸਾਂ ਦਾ ਤਿਆਗ ਕਰ ਦਿੰਦੇ ਹਨ ਔਰ ਹਮੇਸ਼ਾ ਉਹ ਸੰਸਾਰੀ ਰਸਾਂ ਨੂੰ ਜ਼ਹਿਰ ਸਮਾਨ ਸਮਝ ਕੇ ਤਿਆਗ ਦਿੰਦੇ ਹਨ ਔਰ ਪਰਮਾਤਮਾ ਦੇ ਨਾਮ ਵਿੱਚ ਹਮੇਸ਼ਾ ਮਗਨ ਰਹਿੰਦੇ ਹਨ।
ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਏ। ਜੈਸੇ ਪ੍ਰੈਨ ਪਾਤ ਰਹੇ ਜਲ ਸਮੀਪ, ਪਨ ਰਵਿਦਾਸ ਜਨਮੇ ਜਗ ਹੋਏ।
ਪੰਡਤ ਸ਼ੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਏ। ਚਾਹੇ ਸੰਸਾਰ ਵਿੱਚ ਸਭ ਤੋਂ ਵੱਧ ਵਿਦਵਾਨ ਹੋਵੇ, ਉਸ ਨੂੰ ਸ਼੍ਰੋਮਣੀ ਵਿਦਵਾਨ ਹੋਣ ਦਾ ਮਾਣ ਪ੍ਰਾਪਤ ਹੋਵੇ। ਸੂਰ ਸਾਰੇ ਸੰਸਾਰ ਤੇ ਜਿੱਤ ਪ੍ਰਾਪਤ ਕਰਨ ਵਾਲਾ ਭਾਵੇਂ ਸੂਰਬੀਰ ਸੂਰਮਾ ਬਣ ਜਵੇ, ਭਾਵੇਂ ਸੰਸਾਰ ਤੇ ਰਾਜ ਕਰਨ ਵਾਲਾ ਛਤਰਪਤ ਰਾਜਾ ਵੀ ਕਿਉਂ ਨਾ ਬਣ ਜਵੇ, ਇੱਕੋ ਹੀ ਜੀਵ ਵਿੱਚ ਤਿੰਨੋਂ ਗੁਣ ਵੀ ਕਿਉਂ ਨਾ ਆ ਜਾਣ, ਹੋਰ ਵੀ ਕੋਈ ਜਿੱਡਾ ਮਰਜ਼ੀ ਵੱਡਾ ਹੋਵੇ, ਪਰਮਾਤਮਾ ਦੇ ਨਾਮ ਜਪਣ ਵਾਲੇ ਦੀ ਕੋਈ ਵੀ ਬਰਾਬਰੀ ਨਹੀਂ ਕਰ ਸਕਦਾ। ਜੈਸੇ ਪ੍ਰੈਨ ਪਾਤ ਰਹੇ ਜਲ ਸਮੀਪ, ਭੰਨ ਰਵਿਦਾਸ ਜਨਮੇ ਜਗ ਹੋਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਜਿਵੇਂ ਪ੍ਰੈਨ ਦਾ ਪੱਤਾ, ਪ੍ਰੈਨ ਦੀ ਬੂਟੀ ਜੋ ਹੈ ਜਲ ਵਿੱਚ ਰਹਿੰਦੀ ਹੋਈ ਜਲ ਤੋਂ ਨਿਰਲੇਪ ਰਹਿੰਦੀ ਹੈ, ਇਸੇ ਪ੍ਰਕਾਰ ਸੰਤ ਮਹਾਂਪੁਰਸ਼ ਸੰਸਾਰ 'ਚ ਰਹਿੰਦੇ ਹੋਏ ਵੀ ਸੰਸਾਰ ਤੋਂ ਨਿਰਲੇਪ ਰਹਿੰਦੇ ਹਨ। ਸੰਸਾਰੀ ਜੀਵਾਂ ਨੂੰ ਪ੍ਰਭੂ ਦਾ ਨਾਮ ਜਪਾ ਕੇ ਇਸ ਸੰਸਾਰ ਦੇ ਭਵ ਸਾਗਰ ਚੋਂ ਪਾਰ ਕਰਦੇ ਹਨ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਜੀਵਾਂ ਨੂੰ ਸੰਤਾਂ ਦੀ ਸੰਗਤ ਕਰਕੇ, ਉਹਨਾਂ ਪਾਸੋਂ ਨਾਮਦਾਨ ਦੀ ਪ੍ਰਾਪਤੀ ਕਰਕੇ ਆਪਣੇ ਅੰਦਰ ਪਰਦਾ ਖੋਲ੍ਹ ਕੇ ਮੋਲਕ ਜਨਮ ਸਫਲ ਕਰਨਾ ਚਾਹੀਦਾ ਹੈ। ਜੈ ਗੁਰਦੇਵ।